ਆ ਸ਼ੁਰੂਆਤ ਦਿਖਾਉਣਾ ਤੁਹਾਨੂੰ ਕਿੱਥੋਂ ਹੋਈ ਸੀ ਬਾਈ ਉਹਨਾਂ ਦੀ ਅੱਜ, ਆਹ ਪੰਪ ਤੋਂ ਹੋਈ ਸੀ ਸ਼ੁਰੂਆਤ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਮੇਰੇ ਕਿਸਾਨ ਭਰਾਵਾਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਗਿੱਲ ਪਿੰਡ ਦੇ ਅੰਦਰ। ਮੇਰਾ ਨਾਮ ਹੈਗਾ ਹਰਸ਼ ਗਰਗ, Sprayman ਸਾਡੀ ਕੰਪਨੀ ਆ। ਅਸੀਂ ਜਿਹੜੇ ਹੈਗੇ ਆ ਛੋਟੇ ਤੋਂ ਵੱਡੇ ਕਿਸਾਨਾਂ ਲਈ ਤਰ੍ਹਾਂ ਤਰ੍ਹਾਂ ਦੀ ਜਿਹੜੀ ਹੈਗੀ ਮਸ਼ੀਨਾਂ ਬਣਾਉਂਦੇ ਆ।
ਹਾਂਜੀ, ਤੇ ਆਹ ਵੀਰੇ ਕੀ ਚੀਜ਼ ਹੈ ਜੀ, ਇਹਨਾਂ ਬਾਰੇ ਦੱਸੋ ਮਾੜਾ ਜਿਹਾ।
ਇਹ ਹੈਗੇ ਨੇ ਜੀ ਛੋਟੇ ਪਾਵਰ ਟਿੱਲਰ, ਜਿਹੜੇ ਸਬਜ਼ੀ ਸੁਬਜ਼ੀ ਦੀ ਖੇਤੀ ਕਰਦੇ ਆ ਜਾਂ ਘਰ ਦੇ ਅੰਦਰ ਛੋਟਾ ਬਗੀਚਾ ਕਿੱਲਾ ਖੇੜਾ ਉਹਦੇ ਵਾਸਤੇ।
ਹਾਂਜੀ
ਜਿਵੇਂ ਕਿ ਆ ਸਾਡਾ ਅਠਾਹਠ ਸੀਸੀ ਟੂ ਸਟ੍ਰੋਕ ਇੰਜਨ, ਠੀਕ ਹੈ, ਇਹ ਪੈਂਦਾ ਸਾਢੇ ਇੱਕੀ ਹਜ਼ਾਰ ਦਾ ਮਾਤਰ, ਠੀਕ ਹੈ ਜੀ।
ਹਾਂਜੀ, ਠੀਕ ਹੈ। ਇਹਨੂੰ ਜਿਵੇਂ ਮਤਲਬ ਮਿੰਨੀ ਰੋਟਾਵੇਟਰ ਕਹਿ ਦਿੰਦੇ।
ਮਿਨੀ ਰੋਟਾਵੇਟਰ ਸਤਾਰਾਂ ਇੰਚ ਫਾੜ ਲੈ ਕੇ ਜਾਂਦਾ ਤੇ ਮਗਰ ਇਹਦੇ ਸੁਹਾਗਾ ਵੀ ਲੱਗ ਜਾਂਦਾ, ਖਾਲ ਪਾਣ ਵਾਲਾ ਵੀ ਲੱਗ ਜਾਂਦਾ ਤੇ ਹਲ ਵੀ ਲੱਗ ਜਾਂਦੇ ਨੇਗੇ।
ਹਾਂਜੀ, ਠੀਕ ਹੈ। ਉਹ ਵਿੱਚ ਵਿੱਚ ਆਪਾਂ ਚੀਜ਼ਾਂ ਮੈਂਸ਼ਨ ਕਰ ਦਾਂਗੇ ਜਿਹੜੀਆਂ ਜਿਹੜੀਆਂ ਚੀਜ਼ਾਂ।
ਜੀ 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 ਇਹ ਫਰੰਟ ਰੋਟਰੀ ਹੈ, ਜਿਹੜੀ ਮੱਕੀ ਮੁੱਕੀ ਦੀ ਖੇਤੀ ਕਰਦੇ ਆ ਜਾਂ ਜਾਂ ਕਪਾਸ ਦੀ ਜਿਹਦੇ ਜਗ੍ਹਾ ਫਿਕਸ ਹੁੰਦੀ ਹੈ, ਘੱਟ ਹੁੰਦੀ ਆ।
ਤੇ ਆਹ ਚੀਜ਼ ਕੀ ਹੈ ਵੀਰੇ?
ਇਹ ਜਿਵੇਂ ਗਿਆਰਾਂ ਇੰਚ ਦਾ ਬਲੇਡ ਆ ਤੇ ਇਹ ਚੌਦਾਂ ਇੰਚ ਦੇ ਵਿੱਚ ਚੱਲ ਜਾਂਦਾ।
ਹਾਂਜੀ ਹਾਂਜੀ, ਇਹ ਮਤਲਬ ਕਈ ਕੰਮ ਦੇ ਜਾਂਦਾ ਕੋਈ।
ਹਾਂ, ਇਹ ਗੋਡੀ ਕਰਕੇ ਮੂਹਰੇ ਜਿਹੜੀ ਹੈਗੀ ਮਿੱਟੀ ਸਿੱਟੀ ਜਾਂਦਾ ਹੈਗਾ ਤੇ ਕੰਮ ਦੇਈ ਜਾਂਦਾ।
ਠੀਕ ਹੈ ਜੀ।
ਇਦਾਂ ਹੀ ਇਹਦੇ ਵਿੱਚ ਫਿਰ ਵੱਡੇ ਮਾਡਲ ਆਉਂਦੇ, ਜਿਵੇਂ ਸਾਢੇ ਪੰਜ ਐਚ ਪੀ ਵਾਲਾ। ਜਿਵੇਂ ਜਿਵੇਂ ਆਪਣਾ ਕੰਮ ਵਧੀ ਜਾਂਦਾ, ਤਾਕਤ ਵਧੀ ਜਾਂਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਜਿਹੜੇ ਆਹ ਮਾਡਲ ਆਉਂਦੇ ਨੇ, ਇਹ ਪੀਟੀਓ ਵਾਲੇ ਆ ਜਾਂਦੇ ਨੇ, ਜਿਨ੍ਹਾਂ ਦੇ ਮਗਰ ਪੀਟੀਓ ਦਿੱਤੀ ਹੁੰਦੀ ਆ, ਤਾਂ ਕਿ ਜੇ ਆਪਾਂ ਇਹਨਾਂ ਦੇ ਨਾਲ ਸਪਰੇਅ ਪੰਪ, ਕਟਰ ਵਗੈਰਾ ਇਹ ਚੀਜ਼ਾਂ ਲਗਾਉਣੀਆਂ ਹੋਣ ਤਾਂ ਇਹ ਵੀ ਲਗਾ ਸਕਦੇ ਆ।
ਠੀਕ ਹੈ ਜੀ,
ਉਹ ਤੋਂ ਬਾਅਦ ਆ ਜਾਂਦੇ ਨੇ ਕਿਰਾਏ ਵਾਲੇ, ਜਿਨ੍ਹਾਂ ਨੇ ਚਲਾਉਣਾ ਹੁੰਦਾ, ਜਿਨ੍ਹਾਂ ਨੇ ਰੋਜ਼ਗਾਰੀ ਦਾ ਸਿਸਟਮ ਬਣਾਉਣਾ ਹੁੰਦਾ, ਤਾਂ ਉਹਨਾਂ ਵਾਸਤੇ ਆ ਵੱਡੇ ਆ ਗਏ ਪੈਟਰੋਲ ਇੰਜਨਾਂ 'ਚ।
ਠੀਕ ਹੈ। ਹਾਂਜੀ,
ਉਸ ਤੋਂ ਬਾਅਦ ਡੀਜ਼ਲ ਇੰਜਨ 'ਚ ਆ ਗਏ, ਜਿਨ੍ਹਾਂ ਨੂੰ ਡੀਜ਼ਲ ਇੰਜਨ ਦੀ ਪਸੰਦ ਆ।
ਓਕੇ।
ਡੀਜ਼ਲ 'ਚ ਆਪਣੇ ਕੋਲ ਪੰਜ ਹਾਰਸ ਪਾਵਰ, ਨੌ, ਦਸ, ਬਾਰਾਂ ਹਾਰਸ ਪਾਵਰ ਤੱਕ ਦਾ ਪਿਆ। ਜਿਹੜੇ ਲੋਕੀ ਥੋੜੇ ਪ੍ਰੀਮੀਅਮ ਦੇ ਵਿੱਚ ਜਾਣਾ ਚਾਹੁੰਦੇ ਹੁੰਦੇ, ਜਿਵੇਂ ਹੀਰੋ ਹੋਂਡੇ ਦੇ ਇੰਜਨ ਵਾਲੇ ਨੇ।
ਹਾਂਜੀ, ਇੱਧਰ ਆ ਕੇ ਦਿਖਾ ਜੈਸੇ ਮਾੜਾ ਇੱਕ ਵਾਰੀ, ਆਹ ਵੇਖ, ਆਹ ਚੈੱਕ ਕਰਾ।
ਆਹ ਦੇਖੋ, ਆਹ ਹੋਂਡੇ ਦਾ ਇੰਜਨ ਲੱਗਿਆ ਹੋਇਆ ਜੀ ਜੀ ਐਕਸ ਦੋ ਸੌ ਸੱਤਰ। ਆਹ ਦੇਖੋ ਤੁਸੀਂ, ਮਡਗਾਰਡ ਤੇ ਬਹੁਤ ਸ਼ਾਨਦਾਰ ਲਾਏ ਹੋਏ ਨੇ, ਤਿੰਨ ਫੁੱਟ ਚੌੜੇ ਮਡਗਾਰਡ ਨੇ। ਇਹ ਪੌਣੇ ਪੰਜ ਫੁੱਟ ਦਾ ਰੋਟਾਵੇਟਰ ਚਲਾ ਲੈਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੀਮਤ ਆਪਾਂ ਫਿਰ ਦੱਸ ਦਈਏ ਕਿ ਇੱਥੇ
ਕੀਮਤ ਵੀ ਹਾਂ, ਇਹਦੇ ਵਿੱਚ ਜਿਹੜੀ ਹੈਗੀ ਅੱਡੋ ਅੱਡੀ ਮਾਡਲਾਂ ਦੀ ਅੱਡੋ ਅੱਡੀ ਕੀਮਤ ਆ ਜੀ। ਮੇਰੇ ਕੋਲ ਸਾਢੇ ਇੱਕੀ ਹਜ਼ਾਰ ਤੋਂ ਸ਼ੁਰੂ ਹੋਏ ਨੇ, ਸਾਰੇ ਮਾਡਲਾਂ ਦੀ ਤੁਹਾਨੂੰ ਲਿਸਟ ਅਸੀਂ WhatsApp ਕਰ ਦਿੰਦੇ ਹਾਂ।
ਫਿਰ ਗਾਂਹ ਦੀ ਗਾਂਹ ਲੱਖਾਂ 'ਚ ਆਈ ਜਾਂਦੇ ਆ।
ਹਾਂ, ਉਸ ਤੋਂ ਬਾਅਦ ਆ ਰੀਪਰ ਆ ਗਿਆ, ਜਿਵੇਂ ਕਣਕ ਵੱਢਣੀ ਹੈ, ਜੀਰੀ ਵੱਢਣੀ ਹੈ, ਮੱਕੀ ਵੱਢਣੀ ਹੈ, ਜਮੀ ਜੁਮੀ ਵੱਢਣੀ ਹੈ, ਉਹਨਾਂ ਨੂੰ ਵੱਢਣ ਵਾਸਤੇ ਇੰਨੀ ਮਸ਼ੀਨਾਂ ਤੇ। ਫਿਰ ਅਸੀਂ ਆ ਛੋਟਾ ਫੋਰ ਵੀਲ ਟਰੈਕਟਰ ਬਣਾਇਆ, ਜਿਵੇਂ ਕਿ ਤੁਸੀਂ ਪੱਠੇ ਪੁੱਠੇ ਲੈ ਕੇ ਜਾਣੇ ਆ, ਗੋਬਰ ਗੁੱਬਰ ਲੈ ਕੇ ਜਾਣਾ ਜਾਂ ਥੋੜਾ ਬਹੁਤ ਗੋਡੀ ਵੀ ਕਰਨੀ ਆ, ਤਾਂ ਇਹਦੇ ਟਾਇਰ ਲੈ ਕੇ ਰੋਟਾਵੇਟਰ ਪੈ ਜਾਂਦਾ ਇਹਨਾਂ ਦੇ ਮਗਰ ਹੀ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਰੋਟਾਵੇਟਰ ਪੈਂਦਾ।
ਉਹ ਤੋਂ ਬਾਅਦ ਆ ਛੋਟੇ ਇੰਜਨ ਜਿਹੜਾ ਤੁਸੀਂ ਕਹਿੰਦੇ ਮੋਟਰਸਾਈਕਲ ਵਾਲਾ ਤੁਸੀਂ ਬਣਾਇਆ ਡਬਲ ਸ਼ੌਕਰ ਲਾ ਕੇ, ਉਹਨਾਂ ਪਾਸੇ ਬ੍ਰੇਕ ਬਰੂਕ ਵੀ ਲਾਈ ਹੋਈ ਆ।
ਠੀਕ ਹੈ। ਹਾਂਜੀ ਹਾਂਜੀ,
ਉਹ ਤੋਂ ਬਾਅਦ ਇਹ ਵੱਡੇ ਕਟਰ ਆ ਗਏ, ਜਿਨ੍ਹਾਂ ਦੇ ਕਿਰਾਏ ਤੇ ਕੰਮ ਕਰਨਾ ਹੁੰਦਾ ਜਿਵੇਂ।
ਠੀਕ ਹੈ ਜੀ,
ਉਸ ਤੋਂ ਬਾਅਦ ਆਪਣੇ ਕੋਲੇ ਇੱਧਰ ਆਹ ਟੋਕੇ ਵਾਲੀ ਮਸ਼ੀਨ ਆ ਜਾਂਦੀ ਆ, ਉਹ ਚੱਕੀ ਆ ਜਾਂਦੀ ਹੈ ਛੋਟੀ ਆ, ਜਿਵੇਂ ਜਿਹਨੇ ਹਲਦੀ ਹੁਲਦੀ ਪੀਣੀ ਹੁੰਦੀ ਆ, ਮਿਰਚ ਮਸਾਲੇ ਪੀਣੇ ਹੁੰਦੇ ਉਹਦੇ ਵਾਸਤੇ ਆ, ਜਿਹਨੇ ਜੀਰੀ ਚੋਂ ਚੌਲ ਕੱਢਣਾ ਹੁੰਦਾ ਪਾਲਿਸ਼ ਕਰਕੇ ਉਹਦੇ ਵਾਸਤੇ।
ਠੀਕ ਹੈ ਜੀ।
ਹਾਂ ਹਾਂ ਉੱਨੀ ਸੌ ਉਨਾਨਵੇਂ ਤੋਂ ਜੀ, ਅੱਜ ਛੱਤੀ ਸਾਲ ਹੋ ਗਏ ਸਾਨੂੰ ਕੰਮ ਕਰਦੇ।
ਤੇ ਕਿੰਨਾ ਟਾਈਮ ਹੋ ਗਿਆ ਫਿਰ ਸ਼ੁਰੂ ਕੀਤਾ ਨੂੰ? ਉੱਨੀ ਸੌ ਉਨਾਨਵੇਂ ਤੋਂ ਸ਼ੁਰੂ ਕੀਤਾ।
ਉੱਨੀ ਸੌ ਉਨਾਨਵੇਂ ਤੋਂ ਸਪਰੇਅ ਪੰਪ ਤੋਂ ਸ਼ੁਰੂ, ਤਾਂ ਹੀ ਸਾਡਾ Sprayman ਬ੍ਰਾਂਡ ਹੈ ਜੀ। ਸਪਰੇਅ ਪੰਪ ਹੱਥ ਵਾਲੇ ਤੋਂ ਸ਼ੁਰੂ ਕੀਤਾ ਸੀ। ਬਗੀਚਾ ਇਹ ਬੈਕ ਰੋਟਰੀ ਜੀ, ਜਿਨ੍ਹਾਂ ਦੇ ਟਾਇਰਾਂ ਦੇ ਮਗਰ ਰੋਟਾਵੇਟਰ, ਇਹ ਜਮੇ ਟਰੈਕਟਰ ਵਾਂਗੂ ਕੰਮ ਕਰਦੇ ਨੇ।
ਇਹਦੇ ਪਿੱਛੇ ਰੋਟਾਵੇਟਰ ਆ ਗਿਆ ਵੀਰੇ।
ਇਹਦੇ ਉੱਤੇ ਤੁਸੀਂ ਜਿਹੜਾ ਹੈਗਾ ਆਰਾਮ ਨਾਲ ਦੇਖੋ ਜੀ, ਇੱਦਾਂ ਜਿਹੜਾ ਹੈਗਾ ਤੁਸੀਂ ਕਹਿ ਕੇ ਇਹਦੇ ਵਿੱਚ ਬੈਠ ਸਕਦੇ ਹੋ ਤੇ ਬਹਿ ਕੇ ਇਹਨੂੰ ਆਹ ਕਲੱਚ ਤੁਹਾਡੇ ਲੀਵਰ ਦੇ ਹੱਥ ਨਾਲ ਹੀ ਆਪਰੇਟ ਕਰ ਸਕਦੇ ਹੋ।
ਹਾਂਜੀ, ਇੱਕ ਇੱਕ ਹੋਰ ਦੱਸੀਏ ਕੰਮ, ਜੇ ਕਹਿੰਦੇ ਪੱਠੇ ਪੁੱਠੇ ਲੈ ਕੇ ਆਉਣੇ ਤਾਂ ਮਗਰ ਰੇਹੜੀ ਵੀ ਪੈ ਜਾਂਦੀ ਹੈ।
ਹਾਂ, ਇਹਦੇ ਮਗਰ ਜਿਹੜੇ ਹੈਗੇ ਮਸ਼ੀਨਾਂ ਅੱਠ ਤੋਂ ਬਾਰਾਂ ਕੁਆਂਟਲ, ਅੱਡ ਅੱਡ ਇੰਜਨ, ਅੱਡ ਅੱਡ ਪਾਵਰ ਨਾਲ ਅੱਠ ਤੋਂ ਬਾਰਾਂ ਕੁਆਂਟਲ ਵਜਨ ਖਿੱਚਣ ਦੀ ਕਪੈਸਿਟੀ ਰੱਖਦੇ ਨੇ ਜੀ।
ਠੀਕ ਹੈ ਵੀਰੇ।
ਉਸ ਤੋਂ ਬਾਅਦ ਆਹ ਟਰਾਲੀ ਦਾ ਸਪਰੇਅ ਪੰਪ ਅਸੀਂ ਬਣਾਇਆ, ਜਿਵੇਂ ਦੋ ਸੌ ਲੀਟਰ ਦਾ ਸਪਰੇਅ ਢੋਲ ਲੱਗਿਆ ਹੋਇਆ ਇਹਨੂੰ, ਠੀਕ ਹੈ ਜੀ।
ਹਾਂਜੀ। ਅੱਛਾ ਜੀ।
ਹੋਂਡੇ ਦਾ ਇੰਜਨ ਲੱਗਿਆ ਹੋਇਆ, ਦੋ ਸੌ ਫੁੱਟ ਲੰਬੀ ਪਾਈਪ ਕਿੱਲੇ ਲੱਗੀ ਹੋਈ ਹੈ। ਜਿਵੇਂ ਪਾਣੀ ਪਾ ਕੇ ਜਿਹਨੇ ਬਾਗਾਂ ਦੇ ਵਿੱਚ ਜਾਂ ਜਿਹਦੇ ਜਿੱਥੇ ਟਰੈਕਟਰ ਵਾਲੇ ਪੰਪ ਨਹੀਂ ਜਾ ਸਕਦੇ ਜਾਂ ਜਿੰਨਾਂ ਕੋਲ ਹੁੰਦਾ, ਤਾਂ ਢੋਲ ਦੇ ਵਿੱਚ ਹੀ ਪਾਣੀ ਪਾ ਕੇ ਇੰਜਨ ਲੱਗਿਆ ਹੋਇਆ, ਪਾਈਪ ਲੱਗੀ ਹੋਈ ਹੈ, ਤੁਸੀਂ ਸਪਰੇਅ ਕਰ ਸਕਦੇ ਹੋ।
ਹਾਂਜੀ ਹਾਂਜੀ। ਜੇ ਆਮ ਬੰਦੇ ਨੇ ਕਿਸੇ ਨੇ ਸ਼ੁਰੂ ਕਰਨਾ ਕਾਰੋਬਾਰ ਤੇ ਉਹ ਆਪਦਾ ਕੰਮਕਾਰ ਵੀ ਚਲਾ ਸਕਦਾ ਇਹ ਚੀਜ਼ ਲਈ ਆ ਕੇ।
ਇਹਦੀ ਇਹ ਸਾਢੇ ਅਠੱਤੀ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਇਹਦੇ ਵਿੱਚ ਵੀ ਦੋ ਤਿੰਨ ਮਾਡਲ ਆਉਂਦੇ ਨੇ।
ਅੱਛਾ
ਇਹ ਸਵਰਾਜ ਕੋਡ ਖੜਾ ਜੀ, ਇਹਦੀ ਸਾਡੇ ਕੋਲ ਡਿਸਟ੍ਰੀਬਿਊਟਰਸ਼ਿਪ ਹੈ ਪੂਰੇ Punjab ਦੀ। ਮਗਰ ਤਿੰਨ ਫੁੱਟ ਦਾ ਰੋਟਾਵੇਟਰ ਹੈ, ਠੀਕ ਹੈ ਜੀ।
ਅੱਛਾ ਜੀ।
ਤਿੰਨ ਗੇਅਰ ਦੇ ਹਾਈ ਦੇ ਨੇ, ਤਿੰਨ ਲੋ ਦੇ ਨੇ, ਤਿੰਨ ਬੈਕ ਦੇ ਨੇ, ਨੌ ਗੇਅਰ ਨੇ।
ਇੱਧਰ ਰੋਟਾਵੇਟਰ ਦਿਖਾ ਜਿੱਥੇ ਨੇੜੇ ਲਿਆ ਕੇ।
ਆਹ ਦੇਖੋ ਜੀ ਮਹਿੰਦਰਾ ਦਾ ਰੋਟਾਵੇਟਰ ਦੇਖੋ, ਇੱਥੇ ਲਿਖਿਆ ਵੀ ਹੋਇਆ ਮਹਿੰਦਰਾ ਦਾ।
ਤੇ ਫਿਰ ਇੰਨਾ ਭਾਰ ਚੱਕ ਲੈਂਦਾ ਇਹ?
ਇਹ ਪੂਰਾ ਜੀ ਪੂਰਾ ਇਹ ਦੋ ਸੌ ਵੀਹ ਕੁਆਂਟਲ ਦੀ, ਦੋ ਸੌ ਵੀਹ ਕਿਲੋ ਦੀ ਲਿਫਟ ਹੈ ਜੀ ਜਿਹੜੀ ਚੱਕਦੀ ਹੈ।
ਅੱਛਾ ਜੀ। ਤੇ ਤੇਲ ਤੂਲ ਕਿੰਨਾ ਖਾਂਦਾ ਵੀਰੇ?
ਘੰਟੇ ਦਾ ਜਿਹੜਾ ਹੈਗਾ ਤਕਰੀਬਨ ਸਵਾ ਲੀਟਰ, ਦੋ ਦੋ ਲੀਟਰ ਲੈਂਦਾ ਜੀ।
ਓਕੇ।
ਡਿਫਰੈਂਸ਼ੀਅਲ ਲੱਗਿਆ ਹੋਇਆ, ਹਾਈ ਲੋ ਲੱਗਿਆ ਹੋਇਆ, ਸਾਰਾ A to Z ਜਿਹੜਾ ਟਰੈਕਟਰ ਵਾਲਾ ਕੰਮ ਕੀਤਾ ਹੋਇਆ।
ਹਾਂਜੀ।
ਤੇ ਸਟੀਅਰਿੰਗ ਇਹਦਾ ਬੁਲਟ ਮੋਟਰਸਾਈਕਲ ਦਾ ਦਿੱਤਾ ਹੋਇਆ ਉਹਨਾਂ ਨੇ।
ਠੀਕ ਹੈ ਵੀਰੇ। ਤੇ ਨਾਲ
ਉਹ ਤੋਂ ਬਾਅਦ ਆਪਣੇ ਕੋਲ ਗੱਡੀਆਂ ਧੋਣ ਵਾਲੇ ਕਾਰ ਵਾਸ਼ਰ ਆ ਗਏ, ਜਿਵੇਂ ਸਾਰਾ ਸਟੇਨਲੈਸ ਸਟੀਲ ਬਾਡੀ ਦੇ ਵਿੱਚ ਆ ਜਾਂਦਾ ਜੀ।
ਠੀਕ ਹੈ ਜੀ।
ਇਹਦਾ ਚਾਹੇ ਤੁਸੀਂ ਦੋ ਮੰਜ਼ਲਾਂ ਤੱਕ ਕੋਠੀ ਵੀ ਧੋ ਸਕਦੇ ਹੋ, ਫਰਸ਼ ਫੁਰਸ਼ ਵਿਹੜਾ ਬੂੜਾ ਡੰਗਰ ਡੁੰਗਰ ਨਵਾ ਸਕਦੇ ਹੋ।
ਓਕੇ ਜੀ।
ਆ ਪਾਣੀ ਵਾਲੇ ਪੰਪ ਜਿਹੜੇ ਬੋਰ ਸਾਈਡ, ਜਿਵੇਂ ਪਾਣੀ ਲੈਵਲ ਥੋੜਾ ਉੱਚਾ ਤਾਂ ਉੱਥੇ ਪੱਚੀ ਤੀਹ ਫੁੱਟ ਤੋਂ ਪਾਣੀ ਖਿੱਚਣਾ ਪਏ, ਜਾਂ ਜਿਵੇਂ ਮੀਂਹ ਵੇਲੇ ਆਲੂਆਂ ਦੇ ਖੱਤੇ 'ਚ ਪਾਣੀ ਭਰ ਜਾਂਦਾ, ਉਹ ਫਿਰ ਵਿੱਚੋਂ ਪਾਣਾ ਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਇਹ ਫੌਗਰ ਹੈ ਜੀ, ਜਿਵੇਂ ਮੱਛਰ ਮੁੱਛਰ ਧੂੰਆਂ ਲਾ ਕੇ ਨਾ ਕਮਰਸ਼ੀਅਲ ਕੰਮ, ਜਿਵੇਂ ਅੱਜ ਕੱਲ੍ਹ ਉਹ ਗਰਮੀਆਂ ਨਾਲ ਅੱਗੇ ਜੇ ਮੱਛਰ ਵੱਜਣਗੇ ਤਾਂ ਧੂੰਆਂ ਕਰਨਾ ਪੈਂਦਾ ਹੁੰਦਾ ਕਲੋਨੀਆਂ 'ਚ, ਉਹਦਾ ਉਹਦਾ ਉਹਦੇ ਵਾਸਤੇ ਜਿਹੜਾ ਹੈਗਾ ਧੂੰਆਂ ਕਰਨ ਵਾਲੀ ਮਸ਼ੀਨਾਂ ਨੇ।
ਹਾਂਜੀ। ਠੀਕ ਹੈ ਜੀ।
ਆਹ ਜਿਵੇਂ ਰਿਓ ਵਾਲੀ ਢੋਲੀ ਹੈ ਜੀ, ਇਹਦੇ ਵਿੱਚ ਕੀ ਹੈ, ਇਹਦੇ ਉੱਪਰ ਰਿਓ ਪਾਉਂਗੇ ਤੇ ਇੱਧਰ ਜਿਹੜੀ ਹੈਗੀ ਆ ਦੇਖੋ, ਇਹ ਜਿਹੜੀ ਢੋਲੀ ਹੈ ਇਹ ਪਿੱਠ ਤੇ ਵੀ ਪੈ ਜਾਂਦੀ ਹੈ, ਇਹ 'ਚ ਬੈਲਟਾਂ ਹੁੰਦੀਆਂ ਨੇ ਤੇ ਇਹ ਮੂਹਰੇ ਵੀ ਟੰਗੀ ਜਾਂਦੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ, ਇਹ ਵਾਲਾ। ਅੱਛਾ ਜੀ। ਇਹ ਚਾਰਜਰ ਵਾਲੀ ਵੀਰੇ?
ਇਹ ਚਾਰਜਿੰਗ ਵਾਲੀ ਆ। ਤੇ ਉੱਪਰ ਜਿਹੜਾ ਹੈਗਾ ਇਹਦੇ ਤੁਸੀਂ ਇੱਧਰਲੇ ਪਾਸੋਂ ਜਿਹੜਾ ਹੈਗਾ ਦੇਖੋ, ਉੱਪਰ ਤੁਹਾਨੂੰ ਪਾਣ ਨੂੰ ਮਿਲਦੂ ਥਾਂ, ਛਾਨਣ ਨੂੰ ਮਿਲਦੀ ਆ, ਆ ਬੈਲਟਾਂ ਵੀ ਮਿਲਦੀਆਂ ਨੇਗੀਆਂ, ਆ ਚਾਰਜਰ ਵੀ ਮਿਲਦਾ।
ਚਾਰਜਰ ਵੀ ਮਿਲਦਾ। ਠੀਕ ਹੈ ਜੀ।
ਚਾਰਜ ਕਰਕੇ ਆਪਾਂ ਜਿਹੜੀ ਇਹਦੇ ਨਾਲ ਤਕਰੀਬਨ ਇਹ 'ਚ ਵੀਹ ਕਿੱਲੋ ਦੇ ਉਹ ਆ ਜਾਂਦਾ ਇੱਕ ਵਾਰ 'ਚ।
ਠੀਕ ਹੈ। ਉਹ ਪੰਪ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜਿਹੜੇ ਚੱਲਦੇ ਅੱਜ ਕੱਲ੍ਹ ਬਹੁਤ ਬਾਈ ਉਹਨਾਂ ਦੇ ਹੀ ਹੈ ਨਾ।
ਤੇ ਹਾਂ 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 ਇਹ ਇਹ ਜਿਹੜੇ ਹੈਗੇ ਇਹਦੇ ਵਿੱਚ ਵੀਹ ਕਿੱਲੋ ਆ ਜਾਂਦਾ ਤੇ ਤਕਰੀਬਨ ਪੰਦਰਾਂ ਢੋਲੀਆਂ ਲੱਗ ਜਾਂਦੀਆਂ ਨੇਗੀਆਂ, ਠੀਕ ਆ ਜੀ।
ਠੀਕ ਹੈ ਜੀ।
ਤੇ ਇੱਥੋਂ ਆਪਾਂ ਜਿਵੇਂ ਘਟਾਉਣਾ ਵਧਾਉਣਾ, ਘੱਟ ਵੱਧ ਪਾਣੀ ਆਪਾਂ ਖਾਦ, ਤੇ ਇੱਥੋਂ ਜਿਹੜਾ ਹੈਗਾ ਰੈਗੂਲੇਟਰ ਆਪਾਂ ਕੰਟਰੋਲ ਕਰਦੇ ਆ।
ਓਕੇ। ਠੀਕ ਹੈ ਵੀਰੇ। ਕਿੰਨਾ ਕੁ ਟਾਈਮ ਚੱਲ ਜਾਂਦਾ ਵੀਰੇ?
ਆਹ ਤਕਰੀਬਨ ਦਸ ਤੋਂ ਪੰਦਰਾਂ ਢੋਲੀਆਂ ਲਾ ਦਿੰਦਾ ਜੀ ਰਿਓ ਦੀ, ਤੇ ਗਿੱਲਾ ਸੁੱਕਾ ਸਾਰਾ ਲਾ ਦਿੰਦੀ ਆ।
ਓਕੇ ਓਕੇ। ਠੀਕ ਹੈ।
ਇਹ ਤੋਂ ਸਪੀਡ ਘਟਾਉਣ ਵਧਾਉਣ ਵਾਲਾ ਮਤਲਬ ਵਧੀਆ ਕੰਮ ਹੈ।
ਠੀਕ ਹੈ ਜੀ।
ਤੇ ਇਹਦੀ ਕੀਮਤ ਵੀ ਬਹੁਤ ਘੱਟ ਹੈ ਜੀ, ਇਹ ਮਾਤਰ ਜਿਹੜਾ ਹੈਗਾ ਚਾਰ ਹਜ਼ਾਰ ਰੁਪਏ ਦਾ।
ਕਿੰਨੀ ਹੈ ਵੀਰੇ? ਓਕੇ।
ਇਹ ਜਿਹੜਾ ਹੈਗਾ ਜੀ ਆਪਣਾ ਜਿਵੇਂ ਬਰਸੀਮ ਬਰਸੂਮ ਵੱਢਣਾ ਨਾ, ਉਹਦੇ ਵਾਸਤੇ ਇਹ ਜੀ ਉਹ ਹੈਗਾ, ਮੂਹਰੇ ਕਟਰ ਇਹਦੇ ਲੱਗਿਆ ਹੋਇਆ, ਇੱਥੇ ਆਪਾਂ ਕਟਰ ਲੱਗਿਆ ਹੋਇਆ।
ਹਾਂਜੀ। ਠੀਕ ਹੈ ਜੀ।
ਇਹ ਤੋਂ ਬਾਅਦ ਆਪਾਂ ਕਟਿੰਗ ਕਰਕੇ ਨਾ ਇਹਦੇ ਵਿੱਚ ਆਪਾਂ ਹਾਈਟ ਕੰਟਰੋਲ ਕਰ ਸਕਦੇ ਹਾਂ।
ਅੱਛਾ ਜੀ।
ਜਿਵੇਂ ਕਈਆਂ ਨੇ ਉੱਚਾ ਵੱਢਣਾ ਹੁੰਦਾ, ਕਈਆਂ ਨੇ ਨੀਵਾਂ ਵੱਢਣਾ ਹੁੰਦਾ, ਤਾਂ ਆਪਾਂ ਇੱਦਾਂ ਸੈੱਟ ਕਰਕੇ ਬਸ ਇਹਨੂੰ ਧੱਕਾ ਮਾਰੀ ਚੱਲੋ, ਇਹ ਵੱਢ ਕੇ ਪਿੱਛੇ ਡਿੱਗੀ ਜਾਊਗਾ।
ਠੀਕ, ਬਰਸੀਨ। ਅੱਛਾ ਜੀ। ਜੀ।
ਜਿਹਨੂੰ ਅੱਧਾ ਆਪਾਂ ਢੂਈ ਤੇ ਲਾ ਕੇ, ਆਹ ਚੀਜ਼ ਢੂਈ ਤੇ ਲੱਗ ਜਾਂਦੀ ਹੈ ਇਸ ਤਰ੍ਹਾਂ, ਇਹਦੇ ਵਿੱਚ ਅੱਧਾ ਪਾ ਕੇ ਇਹ ਤੋਂ ਬਾਅਦ ਇਹਨੂੰ ਇਹਦਾ ਹੱਥ 'ਚ ਫੜ ਕੇ ਇੱਦਾਂ ਆਪਾਂ ਇਹਨੂੰ ਗੋਡੀ ਦਾ ਕੰਮ ਵੀ ਵਧੀਆ ਤੋਂ ਲੈ ਸਕਦੇ ਹਾਂ।
ਠੀਕ ਹੈ ਜੀ।
ਜੇ ਇਹਨਾਂ ਆਣਾ ਜੀ ਅਗਰ Sprayman Rajson Agro Engineer ਸਾਡੀ ਫਰਮ ਦਾ ਨਾਮ ਹੈ, ਗਿੱਲ ਪਿੰਡ ਲੁਧਿਆਣੇ ਦੇ ਅੰਦਰ ਸਟੇਸ਼ਨ ਵਾਲੀ ਰੋਡ ਦੇ ਉੱਤੇ ਆਪਣੀ ਜਿਹੜੀ ਹੈਗੀ ਆ ਫੈਕਟਰੀ ਆ।
ਹਾਂਜੀ ਹਾਂਜੀ।
ਇੱਥੇ ਸੋਮਵਾਰ ਤੋਂ ਸ਼ਨੀਵਾਰ ਸਾਢੇ ਨੌ ਤੋਂ ਛੇ ਵਜੇ ਦੇ ਵਿੱਚ ਤੁਸੀਂ ਕਦੇ ਵੀ ਆ ਸਕਦੇ ਹੋ।
ਪੇਜ ਵੀ ਬਣੇ ਹੋਏ ਵੀਰੇ ਆਪਣੇ?
ਪ੍ਰੋਪਰ ਆਪਣਾ Sprayman ਦਾ ਪੇਜ ਵੀ ਬਣਿਆ, ਤੁਸੀਂ ਉਹਨੂੰ ਵੀ ਫੋਲੋ ਕਰ ਸਕਦੇ ਹੋ। ਵੈਬਸਾਈਟ ਬਣੀ ਹੋਈ ਹੈ, ਮੋਬਾਈਲ ਦਾ ਐਪ ਬਣਿਆ ਹੋਇਆ ਕਿ ਆਰਡਰ ਬੈਠ ਕੇ ਘਰੇ ਬਹਿ ਕੇ ਕਰਨਾ, ਤੁਸੀਂ ਐਪ ਤੋਂ ਵੀ, ਵੈਬਸਾਈਟ ਤੋਂ ਜਾਂ WhatsApp ਦੇ ਰਾਹੀਂ ਵੀ ਆਰਡਰ ਕਰ ਸਕਦੇ ਹੋ।
ਹਾਂਜੀ। ਬਾਹਰ ਬੂਰ ਇਹ ਵੀਰੇ ਪੱਲੇ Punjab Punjab 'ਚ ਵੀ ਕਿਤੇ ਵੀ ਮੰਗਾ ਸਕਦਾ?
ਚਾਹੇ ਤੁਸੀਂ ਕਸ਼ਮੀਰ ਚੋਂ, ਚਾਹੇ ਤੁਸੀਂ ਛੱਤੀਸਗੜ੍ਹ ਚੋਂ, ਚਾਹੇ ਤੁਸੀਂ ਗੁਜਰਾਤ ਚੋਂ, ਚਾਹੇ ਤੁਸੀਂ ਕਰਨਾਟਕਾ ਕੇਰਲਾ ਚੋਂ, ਚਾਹੇ ਤੁਸੀਂ ਇੰਡੀਆ ਤੋਂ ਬਾਹਰ ਹੋ, ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਅਸੀਂ ਉੱਥੇ ਵੀ ਭੇਜ ਦਿੰਦੇ ਹਾਂ।
ਹਾਂਜੀ ਹਾਂਜੀ। ਅੱਛਾ, ਭੇਜ ਦੇਣੇ। ਤੇ ਆਪਣੇ ਵੀਰੇ ਕੰਟੈਕਟ ਨੰਬਰ ਜੇ ਕੋਈ ਫੋਨ?
ਕੰਟੈਕਟ ਨੰਬਰ ਜਿਹੜਾ ਹੈਗਾ ਜੀ ਉਹ ਸਾਡਾ ਹੈਗਾ ਬਾਹਠ ਅੱਠ ਸੌ ਉਨਤਾਲੀ ਪਚਵੰਜਾ ਨੜਿਨਵੇਂ ਜ਼ੀਰੋ, six two eight three nine double five double nine zero.
ਲਓ ਵੀ ਤੁਹਾਨੂੰ ਵੀ ਖੇਤੀਬਾੜੀ ਦੇ ਸੰਦਾਂ ਦੀ ਲੋੜ ਹੋਊਗੀ ਤੇ ਤੁਹਾਨੂੰ ਕਿਸੇ ਵੀ ਸੰਦ ਦੀ ਲੋੜ ਆ, ਬਾਈ ਹੁਣਾਂ ਕੋਲੇ ਵੀਡੀਓ ਦੇ ਵਿੱਚ ਅਸੀਂ ਪੂਰੇ ਨਹੀਂ ਦਿਖਾ ਸਕਦੇ, ਪਰ ਜੇ ਤੁਹਾਨੂੰ ਚਾਹੀਦੇ ਆ ਨਾ, ਆਹ ਚੀਜ਼ਾਂ ਤੁਹਾਨੂੰ ਚਾਹੀਦੀਆਂ ਵਾ, ਤੇ ਤੁਸੀਂ ਇੱਕ ਵਾਰ ਜ਼ਰੂਰ ਪਹੁੰਚੋ ਗਿੱਲ ਪਿੰਡ, ਜ਼ਿਲ੍ਹਾ Ludhiana. ਤੇ ਬਾਈ ਨੇ ਕੰਟੈਕਟ ਨੰਬਰ ਵੀ ਤੁਹਾਨੂੰ ਦੱਸਤਾ, Location ਵੀ ਦੱਸਤੀ ਆ। ਤੇ ਜਿਹੜੇ ਵੀ ਭੈਣਾਂ ਨੂੰ ਇਹ ਭੈਣ ਭਰਾਵਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਤੇ ਜ਼ਰੂਰ ਪਹੁੰਚੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Thank you so much.